ਦੋਸਤੋ, Israel ਤੇ Gaza ਦੇ ਮਸਲੇ ਤੇ ਆਪਾਂ ਗੱਲ ਕਰਨੀ ਆ, ਪਰ ਉਸ ਤੋਂ ਪਹਿਲਾਂ ਜਿਹੜੀ ਯੂਕੇ ਦੇ ਵਿੱਚ ਅੱਜ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਆ, ਉਹਦੀ ਕੁਝ ਕੁ ਜਿਹੜੇ ਅਪਡੇਟਸ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ ਚਾਹੁੰਦਾ। ਯੂਕੇ 'ਚ ਕੀ ਹੋਇਆ ਕਿ ਅੱਜ ਨਾ ਉੱਥੇ ਲਿਵਰਪੂਲ ਦੇ ਵਿੱਚ, ਤੁਸੀਂ ਸਾਰੇ ਪ੍ਰੀਮੀਅਰ ਲੀਗ ਤੋਂ ਜਾਣੂ ਆ, ਪੂਰੀ ਦੁਨੀਆ ਦੇ ਵਿੱਚ Liverpool, Manchester United, Manchester City, Arsenal club ਜਿਹੜੇ ਮਸ਼ਹੂਰ ਨੇ। ਸੋ ਜਿਹੜੀ ਪ੍ਰੀਮੀਅਰ ਲੀਗ ਇੱਥੇ ਯੂਕੇ ਦੀ ਹੁੰਦੀ ਬਹੁਤ ਮਸ਼ਹੂਰ, ਉਸ ਪ੍ਰੀਮੀਅਰ ਲੀਗ ਦੇ ਵਿੱਚ ਜਿਹੜਾ ਲਿਵਰਪੂਲ ਕਲੱਬ ਨੇ ਜਿਹੜੀ ਜਿੱਤੀ ਸੀਗੀ ਤੇ ਉਹਦੀ ਇੱਕ ਪਰੇਡ ਕਰ ਰਹੇ ਸੀਗੇ, ਵਿਨਿੰਗ ਪਰੇਡ ਸੀਗੀ। ਉਹਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਦੇ ਉੱਤੇ ਇੱਕ ਗੱਡੀ ਚੜਾਉਣ ਦਾ ਜਿਹੜਾ ਘਟਨਾ ਹੋਈ ਆ। ਇਸ ਲਈ ਇਹ ਜਿਹੜੀ ਗੱਡੀ ਜਿਹੜੀ ਚੜਾਈ ਗਈ ਆ ਲੋਕਾਂ ਦੇ ਉੱਤੇ, ਇਹਦੇ ਲਈ ਮੰਨਿਆ ਜਾ ਰਿਹਾ ਕਿ 53 ਸਾਲਾਂ ਦਾ ਬ੍ਰਿਟਿਸ਼ ਜਿਹੜਾ ਮੈਨ ਆ ਉਹਨੂੰ ਅਰੈਸਟ ਕੀਤਾ ਗਿਆ। ਇਸ ਘਟਨਾ ਨੂੰ ਦਹਿਸ਼ਤਗਰਦੀ ਦੇ ਨਾਲ ਸੰਬੰਧਿਤ Police ਹਜੇ ਤੱਕ ਨਹੀਂ ਮੰਨ ਰਹੀ, ਪਰ ਇਹ ਬਹੁਤ ਜਿਹੜੀਆਂ ਸ਼ੁਰੂਆਤੀ ਖਬਰਾਂ ਨੇ ਤੇ ਇਹਦੇ ਵਿੱਚ ਹੋਰ ਕੀ ਹੁੰਦਾ ਉਹ ਅੱਗੇ ਆਪਾਂ ਅਪਡੇਟ ਸਾਂਝੀਆਂ ਕਰ ਸਕਦੇ ਹਾਂ। ਸੋ ਐਟ the moment ਜਿਹੜੀ ਜਾਣਕਾਰੀ ਆ BBC news ਮੈਂ ਇਸ ਸਮੇਂ ਜਿਹੜੀ ਆ ਰਿਪੋਰਟ ਉਹਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜੀ ਮਰਸੀਸਾਈਡ Police ਨੇ ਇਹਦੀ ਅਪਡੇਟ ਦਿੱਤੀ ਆ ਕਿ ਇੱਕ 53 ਸਾਲਾਂ ਦਾ ਜਿਹੜਾ ਵਾਈਟ ਬ੍ਰਿਟਿਸ਼ ਮੈਨ ਆ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਬਾਬਤ ਮੰਨਿਆ ਜਾ ਰਿਹਾ ਕਿ ਉਹ ਇਸ ਵਹੀਕਲ ਦਾ ਡਰਾਈਵਰ ਸੀਗਾ। ਆਲ ਟੂਗੇਦਰ ਟੋਟਲ 27 ਲੋਕਾਂ ਨੂੰ ਜਿਹੜਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ ਜਿਹੜਾ ਸੱਟਾਂ ਲੱਗਣ ਦੇ ਕਾਰਨ। ਦੋ ਲੋਕੀ ਬੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਇੱਕ ਜਿਹੜਾ ਬੱਚਾ ਵੀ ਜਿਹੜਾ ਇਹਨਾਂ ਦੇ ਵਿੱਚ ਹੈਗਾ। ਐਂਡ ਹਜ਼ਾਰਾਂ ਹੀ ਲੋਕ ਸੀਗੇ ਜੀ ਲਿਵਰਪੂਲ ਦੀ ਇਸ ਜਿਹੜੀ ਲਿਵਰਪੂਲ ਕਲੱਬ ਦੀ ਪ੍ਰੀਮੀਅਰ ਲੀਗ ਵਿਕਟਰੀ ਪਰੇਡ ਦੇ ਵਿੱਚ। ਐਂਡ ਤੇ ਹੁਣ ਆਬਵੀਅਸਲੀ ਇਹ ਉੱਥੇ ਇੱਕਦਮ ਹੀ ਸਾਰੀਆਂ ਸਥਿਤੀਆਂ ਬਦਲ ਗਈਆਂ ਜਦੋਂ ਇਹ ਘਟਨਾ ਵਾਪਰੀ ਆ। ਪ੍ਰਾਈਮ ਮਿਨਿਸਟਰ ਸਰ ਕੀਅਰ ਸਟਾਰਮਰ ਨੇ ਵੀ ਕਿਹਾ ਕਿ ਲਿਵਰਪੂਲ ਦੇ ਵਿੱਚ ਜੋ ਕੁਝ ਵੀ ਹੋਇਆ, ਇਹ ਸੀਨਸ ਬਹੁਤ ਹੀ ਜ਼ਿਆਦਾ ਜਿਹੜੇ ਆ ਭਿਆਨਕ ਨੇ। ਸੋ ਇਹਦੇ ਬਾਬਤ ਅੱਗੇ ਕੀ ਹੁੰਦਾ ਉਹ ਲਗਾਤਾਰ ਤੁਹਾਡੇ ਨਾਲ ਸਾਂਝਾ ਕਰ। ਦੋਸਤੋ, Israel ਤੇ Gaza ਦੀ ਜਿਹੜੀ ਵਾਰ ਚੱਲ ਰਹੀ ਆ ਉਹਦੇ ਚੱਲਦਿਆਂ Gaza ਦੇ ਅੰਦਰ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਗੰਭੀਰ ਨੇ, ਬਹੁਤ ਬਦ ਤੋਂ ਬੱਤਰ ਨੇ। ਇਹਦੇ ਤੇ ਲਗਾਤਾਰ ਆਪਾਂ ਗੱਲ ਕਰ ਰਹੇ ਹਾਂ, ਲਗਾਤਾਰ ਤੁਸੀਂ ਅੰਕੜੇ ਵੀ ਦੇਖ ਰਹੇ ਹੋ। Gaza ਦੀਆਂ ਜੇਕਰ ਤੁਸੀਂ ਤਸਵੀਰਾਂ ਦੇਖੋ ਤਾਂ ਬਿਲਕੁਲ ਇਦਾਂ ਲੱਗਦਾ ਵੀ ਕੋਈ ਹਾਲੀਵੁੱਡ ਫਿਲਮ ਦਾ ਸੀਨ, ਜਿੱਦਾਂ ਕੋਈ 2012 ਫਿਲਮ ਦੇ ਸੀਨ ਨਹੀਂ ਆਪਾਂ ਦੇਖੀਦੇ ਵੀ ਪੂਰੇ ਦਾ ਪੂਰਾ ਤਬਾਹ ਹੋ ਚੁੱਕਾ, ਲੱਗਦਾ ਹੀ ਨਹੀਂ ਕਿ ਸੱਚੀਓਂ ਕਿਸੇ ਅਸਲੀ ਸ਼ਹਿਰ ਦੀ ਤਸਵੀਰ ਆ ਉਹ। ਸੋ ਬਹੁਤ ਬੁਰੇ ਹਾਲਾਤ ਨੇ, ਪਰ ਇੱਕੋ ਮਾੜੀ ਜਿਹੀ ਚੰਗੀ ਖਬਰ ਇਹ ਆ ਕਿ ਸ਼ਾਇਦ ਹੋ ਸਕਦਾ ਕਿ ਜਲਦੀ ਹੀ ਸਾਨੂੰ ਉੱਥੇ Ceasefire ਦੀ ਜਾਂ ਕਿਸੇ ਜਿਹੜਾ ਵੀ ਸੰਧੀ ਦੀ ਖਬਰ ਆ ਜਾਵੇ। ਅਲ ਜਜ਼ੀਰਾ ਦੀ ਰਿਪੋਰਟ ਦੇ ਮੁਤਾਬਕ ਜਿਹੜਾ HAMAS ਵਾਲਿਆਂ ਨੇ ਇਸ ਗੱਲ ਤੇ ਅਗਰੀ ਕਰ ਲਿਆ ਆ, ਜ਼ਰਾਏ ਜਿਹੜੇ ਆ, ਸੋਰਸਸ ਆ, ਉਹ ਅਲ ਜਜ਼ੀਰਾ ਨੂੰ ਦੱਸ ਰਹੇ ਨੇ। ਆਬਵੀਅਸਲੀ HAMAS ਦਾ ਕਤਰ ਦੇ ਵਿੱਚ ਹੀ ਸਾਰਾ ਕੁਝ ਹੈ, ਅਲ ਜਜ਼ੀਰਾ ਦੇ ਨਾਲ ਤਾਂ ਜਿਹੜਾ ਇਹਨਾਂ ਦੇ ਸੋਰਸਸ ਬਹੁਤ ਤਗੜੇ ਨੇ HAMAS ਦੇ ਅੰਦਰ ਤਾਂ। ਸੋ HAMAS ਵਾਲਿਆਂ ਨੇ ਅਗਰੀ ਕਰ ਲਿਆ Gaza ਦਾ ਜਿਹੜਾ Ceasefire ਪ੍ਰਪੋਜ਼ਲ ਹੈ, ਜਿਹੜਾ ਕਿ ਯੂਨਾਈਟਿਡ ਸਟੇਟਸ ਦੇ ਵੱਲੋਂ ਸਿੱਧੀ ਗੱਲਬਾਤ ਕੀਤੀ ਗਈ ਆ। ਇਹ ਅਸੀਂ ਲੰਘੇ ਦਿਨਾਂ ਦੇ ਵਿੱਚ ਵੀ ਦੇਖਿਆ ਸੀਗਾ, Israel ਇਸ ਗੱਲ ਤੋਂ ਖਫਾ ਵੀ ਨਜ਼ਰ ਆਇਆ ਕਿ ਸਾਨੂੰ ਪੁੱਛਿਆ ਨਹੀਂ ਗਿਆ, ਪਰ ਯੂਨਾਈਟਿਡ ਸਟੇਟਸ ਨੇ ਸਿੱਧੀ ਗੱਲਬਾਤ ਕਰਨ ਦੀ ਟਰਾਈ ਕੀਤੀ ਹੈ, ਕਿਉਂਕਿ ਨਜ਼ਰ ਆ ਰਿਹਾ ਕਿ ਜਿਹੜਾ ਨੇਤਨਯਾਹੂ ਆ ਉਹ ਕੋਈ ਪੀਸ ਕਰਨ ਦੇ ਲਈ ਕੋਈ ਵੀ ਤਿਆਰ ਤਿਊਰ ਉਹ ਹੈ ਕੋਈ ਨਹੀਂ।
ਇਹ ਉਹ ਸਾਰੀਆਂ ਗੱਲਾਂ ਜਿਹੜੀਆਂ ਪਹਿਲਾਂ ਲੋਕ ਕਹਿੰਦੇ ਸੀਗੇ ਕਿ ਨੇਤਨਯਾਹੂ ਦਾ ਸਰਵਾਈਵਲ ਹੀ ਇਸ ਵਾਰ ਦੇ ਵਿੱਚ ਆ, ਕਿਉਂਕਿ ਉਹਦੇ ਉੱਤੇ ਜਿਹੜੇ ਪੋਲੀਟੀਕਲ ਕੇਸ ਚੱਲ ਰਹੇ ਨੇ ਪਹਿਲਾਂ ਦੇ, ਜਿਹੜੇ ਉਹਦੇ Israel ਦੇ ਅੰਦਰ ਅਦਾਲਤਾਂ ਦੇ ਵਿੱਚ ਉਹਦੇ ਕੇਸ ਸੀਗੇ, ਤੇ ਜਾਂ ਵੀ ਉਹ ਇਸੇ ਚੀਜ਼ ਤੇ ਸਰਵਾਈਵ ਕਰਦਾ ਜਿੰਨਾ ਚਿਰ ਇਹ ਵਾਰ ਚੱਲਦੀ ਰਹੂਗੀ। ਨਾਲੇ ਵੈਸੇ ਵੀ ਲੋਕਾਂ ਨੇ ਫਿਰ ਸਵਾਲ ਵੀ ਕਰਨਾ ਕਿ ਤੇਰੀ ਸਿਕਿਉਰਿਟੀ ਦੇ ਅੰਡਰ ਜਿਹੜਾ ਇਹਨਾਂ ਦਾ 7 ਅਕਤੂਬਰ ਨੂੰ ਜਿਹੜਾ ਅਟੈਕ ਹੋਇਆ ਸੀ, ਤੇ ਤੂੰ ਪ੍ਰਧਾਨ ਮੰਤਰੀ ਸੀ ਉਦੋਂ, ਤੇਰੀ ਸਿਕਿਉਰਿਟੀ ਕੀ ਕਰਦੀ ਸੀ? ਮਸਾਦ ਜਿਹਨੂੰ ਕਿਹਾ ਜਾਂਦਾ ਕਿ ਉੱਪਰੋਂ ਬੈਠਿਆਂ ਨੂੰ ਸੜਕ ਤੇ ਕੀੜੀ ਤੁਰਦੀ ਵੀ ਨਜ਼ਰ ਆਉਂਦੀ ਆ, ਉਹ ਮਸਾਦ ਵਾਲੇ ਕਿੱਥੇ ਸੀ ਉਸ ਟਾਈਮ? ਸੋ ਆਬਵੀਅਸਲੀ ਬਹੁਤ ਸਾਰੇ ਸਵਾਲ ਨੇਤਨਯਾਹੂ ਤੇ ਖੜੇ ਹੋਣੇ, ਤੇ ਨੇਤਨਯਾਹੂ ਕੋਈ ਖਾਸ ਪਸੰਦੀਦਾ ਵਿਅਕਤੀ ਵੀ ਹੈ ਨਹੀਂ ਡੋਨਲਡ ਟਰੰਪ ਦੇ ਵੀ, ਕਿਉਂਕਿ ਜੇਕਰ ਆਪਾਂ ਅਮਰੀਕਾ ਦੇ ਹਿਸਾਬ ਨਾਲ ਵੀ ਦੇਖੀਏ ਤਾਂ। ਸੋ ਤਕਰੀਬਨ ਇਸ ਤਰੀਕੇ ਦੀਆਂ ਸਥਿਤੀਆਂ ਨੇ ਕਿ ਅਮਰੀਕਾ ਸਿੱਧਾ ਜਿਹੜਾ HAMAS ਦੇ ਨਾਲ ਗੱਲ ਕਰਕੇ ਇਸ ਵਾਰ ਨੂੰ ਖਤਮ ਕਰਵਾਉਣ ਦੇ ਵੱਲ ਨੂੰ ਵੱਧ ਰਿਹਾ। ਹਾਲਾਂਕਿ US official ਨੇ ਕਿਸੇ ਵੀ ਡੀਲ ਹੋਣ ਦੀ ਜਿਹੜੀ ਗੱਲ ਤੋਂ ਡਿਨਾਈ ਕੀਤਾ ਇਸ ਸਮੇਂ ਤੱਕ, ਪਰ ਜਿੰਨੀਆਂ ਕੁ ਵੀ ਮੈਂ ਖਬਰਾਂ ਹੋਰ ਜਗ੍ਹਾ ਤੋਂ ਵੀ ਦੇਖੀਆਂ ਜਾਂ ਜਿੰਨੇ ਵੀ ਜਿਹੜੇ ਰੈਲੇਵੈਂਟ ਲੋਕ ਨੇ ਜਿਹੜੇ ਇਸ US ਜਾਂ ਕਹਿ ਲਓ ਕਿ HAMAS Gaza ਜਿਹੜਾ ਸਾਰੀ ਚੀਜ਼ ਨੂੰ ਵੇਖ ਰਹੇ ਲੰਬੇ ਸਮੇਂ ਤੋਂ, ਪਿਛਲੇ 2-3 ਸਾਲਾਂ ਤੋਂ, ਤੇ ਉਹਨਾਂ ਦਾ ਤਕਰੀਬਨ ਕਹਿਣਾ ਕਿ ਕਾਫੀ ਜ਼ਿਆਦਾ ਚਾਂਸਸ ਨੇ, ਇਹ ਚੰਗੀ ਗੱਲ ਹੈ ਕਿ ਕਾਫੀ ਜ਼ਿਆਦਾ ਚਾਂਸਸ ਨੇ ਕਿ ਆਉਣ ਵਾਲੇ ਕੁਝ ਕੁ ਸਮੇਂ ਦੇ ਵਿੱਚ Gaza ਦੇ ਅੰਦਰ ਜਿਹੜਾ Ceasefire ਹੋ ਸਕਦਾ, ਕਿਉਂਕਿ ਉੱਥੇ ਹਾਲਾਤ ਬਿਲਕੁਲ ਬਹੁਤ ਜ਼ਿਆਦਾ ਭਿਆਨਕ ਬਣੇ ਹੋਏ ਨੇ। ਐਂਡ ਲਗਾਤਾਰ ਉੱਥੋਂ ਇਦਾਂ ਦੀਆਂ ਖਬਰਾਂ ਆਉਂਦੀਆਂ ਕਿ ਅੱਜ Israel ਨੇ ਇੱਥੇ ਹਮਲਾ ਕਰਤਾ, ਅੱਜ ਇੱਥੇ ਹਮਲਾ ਕਰਤਾ, ਇੰਨੇ ਲੋਕ ਮਾਰੇ ਗਏ, ਇੰਨੇ ਲੋਕ ਮਾਰੇ ਗਏ। ਤੇ ਉਹਦੇ ਵਿੱਚ ਹੁਣ ਦੇਖ ਲਓ 53,977 ਘੱਟੋ ਘੱਟ ਲੋਕ ਹਜੇ ਤੱਕ ਮਾਰੇ ਗਏ ਨੇ, 1,22,966 ਜਿਹੜੇ ਆ ਜ਼ਖਮੀ ਹੋ ਚੁੱਕੇ ਨੇ Gaza ਦੇ ਅੰਦਰ। ਇਹ ਉਦੋਂ 1200 ਲੋਕ ਜਿਹੜਾ Israel ਦੇ ਅੰਦਰ ਮਾਰੇ ਗਏ ਸੀ ਜਦੋਂ ਇਹਨਾਂ ਨੇ HAMAS ਵਾਲਿਆਂ ਨੇ ਅਟੈਕ ਕੀਤਾ ਸੀ। ਉਸ ਤੋਂ ਬਾਅਦ Israel ਵਾਲਿਆਂ ਨੇ Gaza ਦੇ ਉੱਤੇ ਮਿਲਟਰੀ ਅਫੈਂਸਿਵ ਸ਼ੁਰੂ ਕੀਤਾ ਤੇ ਉਹ 2-2.5 ਸਾਲ ਤੋਂ ਲਗਾਤਾਰਤਾ ਦੇ ਨਾਲ ਉਹ ਜਾਰੀ ਹੈ। ਹੁਣ ਇੱਥੇ ਮੇਨਲੀ ਗੱਲ ਇਹ ਆ ਕਿ ਇਹਦਾ ਹੱਲ ਕੀ ਆ, ਕਿਉਂਕਿ ਹੱਲ ਤਾਂ ਇਹਦਾ ਜਿਹੜਾ ਨੇਤਨਯਾਹੂ ਰਜੀਮ ਕਹਿੰਦੀ ਆ ਕਿ HAMAS ਨੂੰ ਅਸੀਂ ਬਿਲਕੁਲ ਨਿਸਤੋ ਨਾਬੂਦ ਕਰ ਦੇਣਾ, ਇਹ ਤਕਰੀਬਨ ਨਜ਼ਰ ਆ ਰਿਹਾ ਕਿ ਜਿੰਨੇ HAMAS ਦੇ ਲੋਕ ਮਰ ਰਹੇ ਨੇ, HAMAS ਦੇ ਸੋਲਜਰ ਜਾਂ ਲੜਨ ਵਾਲੇ, ਉਦੋਂ ਜ਼ਿਆਦਾ ਉਹਨਾਂ ਦੇ ਤਿਆਰ ਹੋ ਕੇ ਹੋਰ ਆ ਰਹੇ ਨੇ। ਇਹਦੇ ਬਾਬਤ ਲਾਸਟ ਕਿੰਗਡਮ ਦੇ ਵਿੱਚ ਨਾ ਇੱਕ ਡਾਇਲੌਗ ਆ, ਇੱਥੇ UK ਦੀ ਹਿਸਟਰੀ, ਇੰਗਲੈਂਡ ਦੀ ਹਿਸਟਰੀ ਦੇ ਨਾਲ ਸੰਬੰਧਿਤ ਇੱਕ ਸੀਰੀਜ਼ ਆ, ਉਹਦੇ ਵਿੱਚ ਉਹ ਜਿਹੜਾ ਉਹਦਾ ਮੇਨ ਕਿਰਦਾਰ ਆ ਉਹ ਇੱਕ ਲੜਾਈ ਦੇ ਵਿੱਚ ਆਪਣੇ ਰਾਜੇ ਨੂੰ ਕਹਿੰਦਾ ਕਿ ਭਾਈ ਤੂੰ ਅੱਜ ਇੱਕ ਬੰਦੇ ਨੂੰ ਮਾਰੂੰਗਾ ਨਾ, ਇੱਕ ਕਹਿ ਲਓ ਕਿ ਅੱਜ ਇੱਕ ਪਿੰਡ ਦੇ ਸਰਪੰਚ ਨੂੰ ਮਾਰੂੰਗਾ, ਅੱਜ ਇੱਕ ਲਾਰਡ ਨੂੰ ਮਾਰੂੰਗਾ, ਤਾਂ ਕੱਲ੍ਹ ਨੂੰ ਇਹਦੇ ਪਰਿਵਾਰ ਦੀਆਂ 10 ਤਲਵਾਰਾਂ ਤੇਰੇ ਵੱਲ ਨੂੰ ਖੜੀਆਂ ਹੋਣੀਆਂ, ਇਹਨਾਂ ਨੂੰ ਆਪਣੇ ਨਾਲ ਜੋੜ, 10 ਤਲਵਾਰਾਂ ਨੂੰ ਆਪਣੇ ਵੱਲ ਕਰ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜੀਆਂ ਜੰਗਾਂ ਯੁੱਧਾਂ, ਇਹਨਾਂ ਦੇ ਵਿੱਚ ਹਮੇਸ਼ਾ ਇਦਾਂ ਹੁੰਦਾ, ਤੁਸੀਂ ਜੇਕਰ ਜਿੰਨਾ ਤੁਸੀਂ ਜ਼ਿਆਦਾ ਬਰੂਟੈਲਿਟੀ ਵਧਾਈ ਜਾਓਗੇ, ਉਨੇ ਜਿਹੜੇ ਖਿੱਤੇ ਦੇ ਲੋਕ ਹੁੰਦੇ ਉਹਨਾਂ ਦੀਆਂ ਤੁਹਾਡੇ ਪ੍ਰਤੀ ਜਿਹੜਾ ਅੰਦਰ ਹੋਸਟਿਲਿਟੀਜ਼ ਆ ਉਹ ਵਧੀ ਜਾਣੀਆਂ, ਦੁਸ਼ਮਣੀਆਂ ਹੋਰ ਵਧੀ ਜਾਣੀਆਂ। ਸੋ ਆਬਵੀਅਸਲੀ ਇਸ ਸਮੇਂ ਤਾਂ ਫਿਲਸਤੀਨ ਦੇ ਅੰਦਰ, Gaza ਦੇ ਅੰਦਰ ਬਹੁਤ ਜ਼ਿਆਦਾ ਗੁੱਸਾ ਆ ਤੇ ਇਹ ਤਕਰੀਬਨ ਨਜ਼ਰ ਆ ਰਿਹਾ। ਇਹ ਆਬਵੀਅਸਲੀ ਇਹ ਜੋ ਬਾਈਡਨ ਨੇ ਇੱਕ ਵਾਰ ਕਿਹਾ ਵੀ ਸੀ ਨੇਤਨਯਾਹੂ ਨੂੰ ਕਿ ਤੂੰ ਸਾਡੇ ਵਾਲੀ ਗਲਤੀ ਨਾ ਕਰੀਂ ਜਿਹੜੀ 9/11 ਦੇ ਵਿੱਚ ਅਸੀਂ ਕੀਤੀ ਸੀ। ਹੁਣ 9/11 ਦੇ ਵਿੱਚ ਇਹਨਾਂ ਨੇ ਬਾਅਦ ਵਿੱਚ ਅਮਰੀਕਾ ਨੇ ਕੀ ਖੱਟਿਆ ਬਾਅਦ, ਹੁਣ ਆਹ ਜਿਹੜਾ ਸੀਰੀਆ ਦਾ ਪ੍ਰੈਜ਼ੀਡੈਂਟ ਆ ਜਿਹਦੇ ਨਾਲ ਡੋਨਲਡ ਟਰੰਪ ਨੇ ਹੱਥ ਮਿਲਾ ਕੇ ਸੀਰੀਆ ਤੋਂ ਸੈਂਕਸ਼ਨਸ ਲਿਫਟ ਕੀਤੀਆਂ, ਉਹ ਅਲਕਾਇਦਾ ਦੇ ਆਫਸ਼ੂਟ ਦਾ ਬੰਦਾ, ਉਹ ਅਲਕਾਇਦਾ ਦੀ ਜਿਹੜੀ ਨਾਲ ਦੀ ਉਹਨਾਂ ਦੀ ਜਥੇਬੰਦੀ ਸੀ ਜਿਹੜੀ ਸੀਰੀਆ ਦੇ ਵਿੱਚ ਲੜਦੀ ਰਹੀ ਆ। ਐਂਡ ਆਫ ਦਾ ਡੇ ਤੁਹਾਨੂੰ ਹੱਥ ਹੀ ਮਿਲਾਉਣਾ ਪੈਂਦਾ ਨਾ। ਸੋ ਇੰਨੇ ਜਦ ਤੁਹਾਨੂੰ ਨਜ਼ਰ ਆ ਰਿਹਾ ਕਿ ਤੁਸੀਂ ਨਹੀਂ ਕਰ ਸਕਦੇ, ਜਿਹੜੀ ਚੀਜ਼ ਨਹੀਂ ਹੋ ਸਕਦੀ ਉਹ ਨਹੀਂ ਹੋ ਸਕਦੀ। ਜਾਂ ਤਾਂ ਫਿਰ ਹੁਣ ਉੱਥੇ Israel ਵਾਲੇ ਤਾਂ ਜਿਹੜਾ ਬਾਹਰ ਇੰਗਲਿਸ਼ Media ਤੇ ਜੋ ਮਰਜ਼ੀ ਕਹੀ ਜਾਣ, ਪਰ ਅੰਦਰ Israel ਦੇ ਤਾਂ ਬਹੁਤ ਸਾਰੇ ਲੀਡਰ ਕਹਿ ਰਹੇ ਨੇ ਵੀ ਚੱਕ ਦਿਓ ਫੱਟੇ, ਖਤਮ ਕਰ ਦਿਓ Gaza ਨੂੰ, ਬਿਲਕੁਲ ਕਲੀਨ ਕਰ ਦਿਓ ਤੇ HAMAS ਵਾਲਿਆਂ ਨੂੰ ਅਸੀਂ ਛੱਡਣਾ ਕੋਈ ਨਹੀਂ, ਇੱਦਾਂ ਦੇ ਤਾਂ ਛੋਟੇ ਛੋਟੇ ਨਿਆਣੇ ਵੀ ਸਾਡੇ ਦੁਸ਼ਮਣ ਨੇ। ਹੁਣ ਲੋਕੀ ਓਬਵੀਅਸਲੀ ਵੈਸਟਰਨ ਕੰਟਰੀਜ਼ ਦੀ ਮੈਂ ਇੱਥੇ ਪਹਿਲਾਂ ਪੜ੍ਹਨ ਲੱਗਾ ਸੀ, ਬਹੁਤ ਬਹੁਤ ਲੰਬੀ ਲਿਸਟ ਹੈ, ਬਹੁਤ ਸਾਰੇ ਲੀਡਰਸ ਨੇ ਤਨਕੀਦ ਕੀਤੀ ਆ ਕਿ ਜਿਹੜਾ Israel ਇਹ ਵਾਰ ਨੂੰ ਕਿੱਦਾਂ ਲੜ ਰਿਹਾ, ਤੁਸੀਂ ਕੋਈ ਵੀ ਚੀਜ਼ ਅੰਦਰ ਏਡ ਜਿਹੜੀ ਆ ਉਹ ਜਾਣ ਨਹੀਂ ਦੇ ਰਿਹਾ। ਤੇ Israel ਇਹ ਕਹਿੰਦਾ ਕਿ ਜੀ ਇਹ ਜਿਹੜੀ ਮਦਦ ਆ, ਇਹ ਜਿਹੜਾ ਖਾਣਾ ਆ, ਇਹਨੂੰ ਤਾਂ HAMAS ਵਾਲੇ ਆਪਣੇ ਕੋਲ ਲੈ ਲੈਂਦੇ ਆ ਤੇ HAMAS ਵਾਲੇ ਜਿਹੜਾ ਅਸੀਂ ਖਾਣਾ ਜਾਣ ਦਿੰਦੇ ਆ ਉਹ ਖਾ ਕੇ ਸਾਡੇ ਨਾਲ ਹੀ ਲੜਦੇ ਆ। ਲੋਕੀ ਪੁੱਛਦੇ ਆ ਵੀ ਜਿਹੜੀਆਂ ਨੈਪੀਆਂ ਨਿਆਣਿਆਂ ਦੀਆਂ ਉਹ HAMAS ਨੇ ਲਾਉਣੀਆਂ, ਜਿਹੜਾ ਨਿਆਣਿਆਂ ਦਾ ਫਾਰਮੂਲਾ ਮਿਲਕ ਆ ਜਿਹੜਾ ਛੋਟੇ ਬੱਚਿਆਂ ਨੂੰ ਜੰਮਦਿਆਂ ਤੋਂ ਦੇਈਦਾ ਵੀ ਉਹ HAMAS ਵਾਲਿਆਂ ਨੇ ਪੀਣਾ। ਵੀ ਇਹ ਕਿੱਦਾਂ ਦੀਆਂ ਬੇਵਕੂਫਾਨਾ ਗੱਲਾਂ ਤੁਸੀਂ ਕਰਦੇ ਹੋ Israel ਨਾਲੇ ਖੁਦ Israel ਜਿਹੜੀ ਜੂਸ ਕਮਿਊਨਿਟੀ ਹਿਟਲਰ ਦੇ ਜਿਹਨੇ ਇੰਨੇ ਜ਼ਿਆਦਾ ਜ਼ੁਲਮ ਤਸ਼ੱਦਦ ਝੱਲਿਆ, ਉਹਨੂੰ ਤਾਂ ਖੁਦ ਇਹਨਾਂ ਗੱਲਾਂ ਦਾ ਪਤਾ ਹੋਣਾ ਚਾਹੀਦਾ ਕਿ ਇਦਾਂ ਦੇ ਜਿਹੜੇ ਹਾਲਾਤ ਤੁਹਾਨੂੰ ਕਿਸੇ ਦੇ ਲਈ ਵੀ ਨਹੀਂ ਬਣਾਉਣੇ ਚਾਹੀਦੇ। ਸੋ UN ਦਾ, UK, France, Canada ਨੇ ਤਾਂ ਬੜੀ ਸਖਤ ਤਨਕੀਦ ਕੀਤੀ ਆ, ਆਸਟ੍ਰੇਲੀਆ ਨੇ ਕੀਤੀ ਆ, ਜਰਮਨ ਨੇ ਕਿਹਾ ਵੀ ਇਹ ਬੰਦ ਹੋਣਾ ਚਾਹੀਦਾ, ਸਪੈਨਿਸ਼ ਦੇ ਵੱਲੋਂ ਲਗਾਤਾਰ ਇਸ ਤਰੀਕੇ ਦੀ ਤਨਕੀਦ ਆ ਰਹੀ ਆ ਤੇ ਦਬਾਅ ਆ ਰਿਹਾ। ਤੇ ਹੁਣ ਤਕਰੀਬਨ ਨਜ਼ਰ ਆ ਰਿਹਾ ਕਿ ਕਿਤੇ ਨਾ ਕਿਤੇ ਅਮਰੀਕਾ ਵੀ ਇਸ ਗੱਲ ਦੇ ਵਿੱਚ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇੱਕ ਪ੍ਰੈਸ਼ਰ ਵੱਧ ਰਿਹਾ ਤੇ ਸਾਰੀ ਦੁਨੀਆ ਇਹੀ ਸੋਚਦੀ ਆ ਕਿ Israel ਤਾਂ ਹੀ ਇਹ ਵਾਰ ਨੂੰ ਜਾਰੀ ਰੱਖੇ ਹੋਏ ਕਿਉਂਕਿ ਅਮਰੀਕਾ ਉਹਦੀ ਪਿੱਠ ਤੇ ਖੜਾ ਤੇ ਆਬਵੀਅਸਲੀ ਡੋਨਲਡ ਟਰੰਪ ਇਹ ਨਹੀਂ ਚਾਹੁਣਗੇ ਕਿ ਦੁਨੀਆ ਮੈਨੂੰ ਇੱਕ ਇਸ ਤਰੀਕੇ ਨਾਲ ਇੱਕ ਜੀਨੋਸਾਈਡ ਜਿਹੜਾ ਕਰਨ ਵਾਲੇ ਪ੍ਰੈਜ਼ੀਡੈਂਟ ਵੀ ਜਿਹੜਾ ਮੈਂ ਉਹਨਾਂ ਦਾ ਸਾਥ ਦਿੰਦਾ ਰਿਹਾ ਉਹਦੇ ਤੇ ਮੈਨੂੰ ਜਿਹੜਾ ਜਾਣੇ। ਤੇ ਇਹ ਲੱਗਦਾ ਇਦਾਂ ਹੀ ਆ ਕਿ ਜਲਦੀ ਆਉਣ ਵਾਲੇ ਕੁਝ ਕੁ ਸਮੇਂ ਦੇ ਵਿੱਚ ਹੀ ਸਾਨੂੰ ਉੱਥੇ Ceasefire ਦੀ ਖਬਰ ਮਿਲ ਸਕਦੀ ਹੈ, ਜੋ ਕਿ ਇੱਕ ਚੰਗੀ ਗੱਲ ਹੈ। ਸੋ ਖੈਰ ਲਗਾਤਾਰ ਇਹਦੇ ਤੇ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ, ਤੁਸੀਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਸਕਦੇ ਹੋ ਤੇ ਆਪਣੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।